ਅਚਾਰ ਤਾਂ ਤੁਸੀਂ ਬਹੁਤ ਤਰ੍ਹਾਂ ਦਾ ਖਾਧਾ ਹੋਊਗਾ, ਅੰਬ ਦਾ, ਨਿੰਬੂ ਦਾ, ਅਦਰਕ ਦਾ, ਮੂਲੀ ਦਾ, ਪਰ ਆਪਾਂ ਜਿਹੜਾ ਅਚਾਰ ਅੱਜ ਤੁਹਾਨੂੰ ਪਿਆਜ਼ ਦਾ ਬਣਾ ਕੇ ਦਿਖਾਵਾਂਗੇ, ਇਹ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਖਾਣ ਦੇ ਲਈ ਵੀ ਬਹੁਤ ਹੀ ਚਟਪਟਾ ਹੁੰਦਾ ਹੈ। ਇਹਨੂੰ ਤੁਸੀਂ ਬੱਚਿਆਂ ਦੇ ਟਿਫਨ ਦੇ ਵਿੱਚ ਵੀ ਦੇ ਸਕਦੇ ਹੋ, ਬੱਚਿਆਂ ਨੂੰ ਪਰੌਂਠੇ ਦੇ ਨਾਲ, ਰੋਟੀ ਦੇ ਨਾਲ, ਜਿੱਦਾਂ ਵੀ ਤੁਹਾਡਾ ਮਨ ਕਰੇ ਸਰਵ ਕਰ ਸਕਦੇ ਹੋ। ਵੀਡੀਓ ਦੇਖਣ ਦੇ ਲਈ ਬਣੇ ਰਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਨੂੰ ਪਿਆਜ਼ ਦੇ ਅਚਾਰ ਦੀ ਬਹੁਤ ਹੀ ਸੌਖੀ ਹੈ ਜਿਹੜੀ ਰੈਸਪੀ ਬਣਾ ਕੇ ਦਿਖਾਉਣ ਜਾ ਰਹੇ ਹਾਂ। ਇਹਦੇ ਲਈ ਆਪਾਂ ਨੇ ਪਿਆਜ਼ ਲਏ ਨੇ ਤੇ ਨਾਲ ਹੀ ਆਪਾਂ ਨੇ ਪੰਜ ਚਾਰ ਹਰੀਆਂ ਮਿਰਚਾਂ ਲਈਆਂ ਨੇ। ਇਹ ਆਪਾਂ ਨੇ ਚੰਗੀ ਤਰ੍ਹਾਂ ਧੋ ਲਈਆਂ ਨੇ ਤੇ ਧੋ ਕੇ ਆਪਾਂ ਨੇ ਪਿਆਜ਼ ਨੇ ਜਿਹੜੇ ਇਹ ਧੁੱਪੇ ਪਾਏ ਹੋਏ ਸੀਗੇ ਤਾਂ ਕਿ ਜਿਹੜੇ ਸੁੱਕ ਜਾਣ। ਤੇ ਹੁਣ ਆਪਾਂ ਰੈਸਪੀ ਬਣਾਉਣੀ ਜਿਹੜੀ ਸ਼ੁਰੂ ਕਰਦੇ ਹਾਂ। ਪਿਆਜ਼ਾਂ ਨੂੰ ਆਪਾਂ ਇੱਕ ਵਾਰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਤਾਂ ਕਿ ਥੋੜਾ ਬਹੁਤਾ ਵੀ ਜਿਹੜਾ ਵੀ ਮੋਇਸਚਰ ਆ ਇਹਦੇ ਵਿੱਚ ਉਹ ਚੰਗੀ ਤਰ੍ਹਾਂ ਸੁੱਕ ਜਾਵੇ। ਜੇ ਇਹਦੇ ਵਿੱਚ ਥੋੜਾ ਬਹੁਤਾ ਵੀ ਪਾਣੀ ਰਹਿ ਗਿਆ ਤਾਂ ਅਚਾਰ ਆ ਜਿਹੜਾ ਇਹ ਆਪਣਾ ਖਰਾਬ ਹੋ ਸਕਦਾ ਜਲਦੀ। ਵੈਸੇ ਤੁਸੀਂ ਇਹਨੂੰ ਜੇ ਬਿਨਾਂ ਪਾਣੀ ਔਰ ਆਟੇ ਵਾਲੇ ਹੱਥਾਂ ਤੋਂ ਬਚਾ ਕੇ ਰੱਖੋਗੇ ਤਾਂ ਇਹ ਜਿਹੜਾ ਆਪਣਾ ਡੇਢ ਤੋਂ ਦੋ ਮਹੀਨੇ ਅਚਾਰ ਆ ਜਿਹੜਾ ਚੰਗੀ ਤਰ੍ਹਾਂ ਸਾਫ਼ ਉੱਦਾਂ ਹੀ ਪਿਆ ਰਹਿੰਦਾ ਏ। ਤੇ ਪਿਆਜ਼ ਨੇ ਆਪਾਂ ਨੇ ਜਿਹੜੇ ਚੰਗੀ ਤਰ੍ਹਾਂ ਪੂੰਝ ਲੈਣੇ ਨੇ। ਇਹ ਅਚਾਰ ਬਹੁਤ ਹੀ ਸੌਖਾ ਬਣ ਜਾਂਦਾ। ਇਹਨੂੰ ਤੁਸੀਂ ਪਰੌਂਠਿਆਂ ਨਾਲ ਵੀ ਖਾ ਸਕਦੇ ਹੋ ਤੇ ਨਾਲ ਹੀ ਇਹਨੂੰ ਜੇਕਰ ਦਾਲ ਸਬਜ਼ੀ ਨਾ ਹੋਵੇ ਤਾਂ ਉਹਦੀ ਜਗ੍ਹਾ ਵੀ ਲੈ ਸਕਦੇ ਹੋ। ਤੇ ਦੇਖੋ ਮਿਰਚਾਂ ਨੇ ਜਿਹੜੀਆਂ ਇਹ ਵੀ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰ ਲਈਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਆਪਾਂ ਨੇ ਜਿਹੜਾ ਜੜ ਵਾਲਾ ਪਾਰਟ ਹੁੰਦਾ ਇਹ ਕੱਢ ਦੇਣਾ ਹੈ। ਤੇ ਹੁਣ ਆਪਾਂ ਇਹਨੂੰ ਲੰਬੇ ਲੰਬੇ ਸਾਈਜ਼ ਦੇ ਵਿੱਚ ਕੱਟ ਲਵਾਂਗੇ। ਆਪਾਂ ਨੇ ਪਿਆਜ਼ ਨਾ ਹੀ ਮੋਟਾ ਕੱਟਣਾ ਤੇ ਨਾ ਹੀ ਜ਼ਿਆਦਾ ਬਰੀਕ ਕੱਟਣਾ, ਮੀਡੀਅਮ ਦੇ ਸਾਈਜ਼ ਦਾ ਆਪਾਂ ਕੱਟ ਲਵਾਂਗੇ। ਦੇਖੋ ਇੰਨਾ ਸਾਈਜ਼ ਹੀ ਆਪਾਂ ਨੇ ਪਿਆਜ਼ ਦਾ ਜਿਹੜਾ ਇਹ ਰੱਖਣਾ ਹੈ, ਇੰਨਾ ਕੁ ਮੋਟਾ ਰੱਖ ਲਵਾਂਗੇ। ਇਹ ਅਚਾਰ ਆਪਾਂ ਨੂੰ ਜ਼ਰੂਰ ਬਣਾ ਕੇ ਰੱਖਣਾ ਚਾਹੀਦਾ। ਬੱਚੇ ਵੀ ਕਈ ਵਾਰ ਦਾਲ ਸਬਜ਼ੀ ਕੋਈ ਵੀ ਖਾਣਾ ਪਸੰਦ ਨਹੀਂ ਕਰਦੇ ਹੈਗੇ, ਤਾਂ ਆਪਾਂ ਉਹਨਾਂ ਨੂੰ ਪਰੌਂਠੇ ਦੇ ਨਾਲ ਇਹ ਜਿਹੜਾ ਅਚਾਰ ਆ ਦੇ ਸਕਦੇ ਹਾਂ, ਬਹੁਤ ਜ਼ਿਆਦਾ ਟੇਸਟੀ ਲੱਗਦਾ। ਤੇ ਦੇਖੋ ਹੁਣ ਆਪਾਂ ਨੇ ਇਹਨੂੰ ਇਸ ਤਰ੍ਹਾਂ ਮੋਟਾ ਮੋਟਾ ਕੱਟ ਲੈਣਾ।
ਜੇਕਰ ਤੁਹਾਨੂੰ ਪਿੱਛੇ ਆਵਾਜ਼ ਸੁਣਦੀ ਹੋਵੇ ਤਾਂ ਪਲੀਜ਼ ਉਹਨੂੰ ਇਗਨੋਰ ਕਰਿਓ। ਬੱਚੇ ਨੇ ਜਿਹੜੇ ਟੀਵੀ ਦੇਖ ਰਹੇ ਨੇ, ਇਸ ਕਰਕੇ ਆਵਾਜ਼ ਆ ਜਿਹੜੀ ਉਹ ਥੋੜੀ ਜਿਹੀ ਬਾਹਰ ਤੱਕ ਸੁਣਾਈ ਦੇ ਰਹੀ ਆ। ਆਪਾਂ ਨੇ ਇਹਦੇ ਵਿੱਚ ਜ਼ਿਆਦਾ ਮਸਾਲੇ ਵੀ ਨਹੀਂ ਪਾਉਣੇ ਹੈਗੇ। ਮਸਾਲੇ ਨੇ ਜਿਹੜੇ ਇਹਦੇ ਵਿੱਚ ਸਾਰੇ ਜਿਹੜੇ ਵੀ ਆਪਾਂ ਨੇ ਐਡ ਕਰਨੇ ਆ, ਉਹ ਆਪਣੇ ਜਿਹੜੇ ਸਾਬਤ ਮਸਾਲੇ ਹੁੰਦੇ ਨੇ ਅਚਾਰ ਵਾਲੇ, ਉਹੀ ਪੈਂਦੇ ਨੇ। ਉਹਨਾਂ ਦੇ ਨਾਲ ਹੀ ਇਹ ਜਿਹੜਾ ਅਚਾਰ ਆ ਤਿਆਰ ਕੀਤਾ ਜਾਂਦਾ ਹੈ। ਤੇ ਉਹ ਵੀ ਜੇਕਰ ਤੁਸੀਂ ਵੱਧ ਘੱਟ ਜਿੰਨੇ ਕੁ ਤੁਹਾਡੇ ਘਰ ਦੇ ਵਿੱਚ ਅਵੇਲੇਬਲ ਹੋਣ ਤੁਸੀਂ ਪਾ ਸਕਦੇ ਹੋ। ਤੇ ਦੇਖੋ, ਇਸੇ ਤਰ੍ਹਾਂ ਆਪਾਂ ਨੇ ਸਾਰੇ ਪਿਆਜ਼ ਨੇ ਜਿਹੜੇ ਕੱਟ ਲੈਣੇ ਨੇ। ਆਪਾਂ ਇਹਦਾ ਸਾਈਜ਼ ਤਾਂ ਇੱਕ ਸਾਰ ਰੱਖਾਂਗੇ, ਕਿਉਂਕਿ ਇਹਦੇ ਵਿੱਚ ਕੀ ਆ ਕਿ ਕਈ ਵਾਰ ਕਿਸੇ ਨੂੰ ਥੋੜੀ ਜ਼ਰੂਰਤ ਹੁੰਦੀ ਆ ਚੀਜ਼ ਦੀ ਤੇ ਉਹ ਥੋੜੀ ਲੈ ਸਕਦੇ ਨੇ, ਤੇ ਜ਼ਿਆਦਾ ਵੇਸਟੇਜ ਵੀ ਨਹੀਂ ਹੋਊਗੀ ਇਸ ਦੀ। ਤੇ ਦੇਖੋ, ਇਸੇ ਤਰ੍ਹਾਂ ਆਪਾਂ ਨੇ ਸਾਰੇ ਇਹ ਜਿਹੜੇ ਆ ਜਿਹੜਾ ਫੁਲਕਾ ਆਪਾਂ ਸਾਈਡ ਤੇ ਰੱਖ ਦਾਂਗੇ, ਸਬਜ਼ੀ 'ਚ ਪਾ ਲਵਾਂਗੇ। ਤੇ ਹੁਣ ਆਪਾਂ ਨੇ ਇਹਨਾਂ ਨੂੰ ਇਸ ਤਰ੍ਹਾਂ ਖੋਲ ਲੈਣਾ। ਇਹਦੀਆਂ ਜਿਹੜੀਆਂ ਸਾਰੀਆਂ ਫਾੜੀਆਂ ਨੇ ਇੱਕਦਮ ਕੱਲੀਆਂ ਕੱਲੀਆਂ ਹੋ ਜਾਣਗੀਆਂ। ਇਸ ਤਰ੍ਹਾਂ ਕਰਾਂਗੇ ਆਪਾਂ। ਦੇਖੋ, ਜਿਹੜੀਆਂ ਫਾੜੀਆਂ ਨੇ ਇਹਦੀਆਂ ਖੁੱਲ ਗਈਆਂ ਨੇ। ਜਿੱਦਾਂ ਥੋੜਾ ਜਿਹਾ ਇਹ ਆਪਾਂ ਉੱਪਰੋਂ ਘੱਟ ਕੱਟਦੇ ਆ ਤਾਂ ਫਾੜੀਆਂ ਜੁੜੀਆਂ ਰਹਿ ਜਾਂਦੀਆਂ ਨੇ। ਥੋੜਾ ਜਿਹਾ ਕੱਟ ਵੱਧ ਲਗਾ ਲਾਂਗੇ ਤਾਂ ਇਹ ਬਹੁਤ ਆਸਾਨੀ ਨਾਲ ਜਿਹੜੀਆਂ ਇਹਦੀਆਂ ਜਿਹੜੀਆਂ ਲੇਅਰਾਂ ਨੇ ਖੁੱਲ ਜਾਂਦੀਆਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਹਰੀਆਂ ਮਿਰਚਾਂ ਐਡ। ਹਰੀਆਂ ਮਿਰਚਾਂ ਵੀ ਆਪਸ਼ਨਲ ਨੇ, ਜੇਕਰ ਤੁਸੀਂ ਪਾਉਣੀਆਂ ਚਾਹੋ ਤਾਂ ਪਾ ਸਕਦੇ ਹੋ। ਆਪਾਂ ਇਸ ਤਰ੍ਹਾਂ ਕੱਟ ਲਗਾ ਕੇ ਦੋ ਦੋ ਪੀਸ ਕਰਕੇ ਹਰੀਆਂ ਮਿਰਚਾਂ ਦੇ ਪਾ ਲਾਂਗੇ। ਡੰਡੀਆਂ ਨੇ ਜਿਹੜੀਆਂ ਆਪਾਂ ਤੋੜਤੀਆਂ ਨੇ। ਮਿਰਚ ਪਾਊਡਰ ਆ ਜਿਹੜਾ ਉਹ ਆਪਾਂ ਫਿਰ ਘੱਟ ਇਸਤੇਮਾਲ ਕਰਾਂਗੇ, ਕਿਉਂਕਿ ਹਲਕਾ ਜਿਹਾ ਹੀ ਫਲੇਵਰ ਆਪਾਂ ਨੇ ਇਹਦੇ ਵਿੱਚ ਮਿਰਚ ਦਾ ਦੇਣਾ ਹੈ।
ਤੁਸੀਂ ਮਿਰਚ ਪਾਊਡਰ ਆ ਜਿਹੜਾ ਅਵੋਇਡ ਵੀ ਕਰ ਸਕਦੇ ਹੋ, ਤੇ ਆਪਾਂ ਥੋੜਾ ਜਿਹਾ ਰੰਗਤ ਦੇ ਲਈ ਮਿਰਚ ਪਾਊਡਰ ਆ ਜਿਹੜਾ ਐਡ ਕਰ ਲਾਂਗੇ। ਲਾਲ ਮਿਰਚਾਂ ਆਪਾਂ ਨੂੰ ਦੋ ਹੀ ਮਿਲੀਆਂ ਸੀ, ਆਪਾਂ ਦੋ ਹੀ ਐਡ ਕਰਤੀਆਂ ਨੇ। ਤੇ ਦੂਜੀ ਇੱਕ ਮਿਰਚ ਸੀਗੀ ਜਿਹੜੀ ਉਹ ਮੇਰੇ ਕੋਲ ਉਹ ਥੋੜੀ ਜਿਹੀ ਸੁੱਕ ਗਈ ਸੀ, ਇਸ ਕਰਕੇ ਆਪਾਂ ਨੇ ਐਡ ਨਹੀਂ ਕੀਤੀ ਹੈਗੀ। ਤੇ ਦੇਖੋ ਮਿਰਚਾਂ ਦਾ ਜਿਹੜਾ ਕਲਰ ਆ ਉਹ ਵੀ ਕਿੰਨਾ ਪਿਆਰਾ ਲੱਗ ਰਿਹਾ ਹੈ ਪਿਆਜ਼ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਉਣੇ ਨੇ ਜਿਹੜੇ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚਮਚਾ ਹਰੀ ਸੌਂਫ ਤੇ ਨਾਲ ਹੀ ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਜਮੈਣ ਦਾ ਪਾ ਲਾਂਗੇ। ਅੱਧਾ ਕੁ ਚਮਚਾ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਲੌਂਜੀ ਤੇ ਚਮਚੇ ਦਾ ਚੌਥਾ ਕੁ ਹਿੱਸਾ ਆਪਾਂ ਇਹਦੇ ਵਿੱਚ ਜੀਰਾ ਪਾ ਲਵਾਂਗੇ ਤੇ ਇੱਕ ਚਮਚਾ ਇਹਦੇ ਵਿੱਚ ਆਪਾਂ ਨੂਣ ਦਾ ਪਾਵਾਂਗੇ। ਨੂਣ ਆ ਜਿਹੜਾ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਲਿਓ। ਹਲਦੀ ਲਵਾਂਗੇ ਆਪਾਂ ਸਿਰਫ ਕਲਰ ਵਾਸਤੇ ਤੇ ਨਾਲ ਹੀ ਆਪਾਂ ਚਮਚੇ ਦਾ ਚੌਥਾ ਕੀ ਹਿੱਸਾ ਜਿਹੜਾ ਲਾਲ ਮਿਰਚ ਦਾ ਐਡ ਕਰ ਲਵਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੇ ਆਪਾਂ ਨੂੰ ਘੱਟ ਵੱਧ ਲੱਗਿਆ ਕੋਈ ਸਮਾਨ ਫਿਰ ਆਪਾਂ ਹੋਰ ਐਡ ਕਰ ਲਵਾਂਗੇ। ਕਲੌਂਜੀ ਆ ਜਿਹੜੀ ਥੋੜੀ ਜਿਹੀ ਆਪਾਂ ਨੂੰ ਘੱਟ ਲੱਗ ਰਹੀ ਆ, ਥੋੜੀ ਜਿਹੀ ਕਲੌਂਜੀ ਐਡ ਕਰਾਂਗੇ ਆਪਾਂ। ਅੱਧਾ ਕੁ ਚਮਚਾ ਆਪਾਂ ਕਲੌਂਜੀ ਦਾ ਹੋਰ ਐਡ ਕਰ ਦੇਣਾਂਗੇ। ਇਹ ਜਿਹੜਾ ਅਚਾਰ ਹੈ ਇਹ ਖਾਣ ਨੂੰ ਬਹੁਤ ਸਵਾਦ ਲੱਗਦਾ ਤੇ ਆਪਾਂ ਨੂੰ ਬਣਾ ਕੇ ਰੱਖਣਾ ਚਾਹੀਦਾ। ਤੁਸੀਂ ਇਹਨੂੰ ਦਾਲ ਸਬਜ਼ੀ ਨਾ ਵੀ ਹੋਵੇ ਤਾਂ ਵੀ ਖਾ ਸਕਦੇ ਹੋ। ਸਲਾਦ ਦਾ ਵੀ ਕੰਮ ਵਿੱਚ ਹੀ ਕਰ ਜਾਂਦਾ ਇਹ ਆਪਾਂ ਨੂੰ। ਜੇਕਰ ਕੋਈ ਮਹਿਮਾਨ ਆਏ ਹੋਣ ਤਾਂ ਜੇਕਰ ਤੁਹਾਡੇ ਕੋਲ ਖੀਰਾ ਵਗੈਰਾ ਨਾ ਹੋਵੇ ਤਾਂ ਤੁਸੀਂ ਸਲਾਦ ਦੇ ਤੌਰ ਤੇ ਵੀ ਇਹ ਅਚਾਰ ਆ ਜਿਹੜਾ ਦੇ ਸਕਦੇ ਹੋ।
ਦੇਖੋ, ਅਚਾਰ ਆਪਣਾ ਜਿਹੜਾ ਬਹੁਤ ਵਧੀਆ ਲੱਗ ਰਿਹਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਜਿਹੜਾ ਸਿਰਕਾ ਐਡ ਕਰਾਂਗੇ। ਸਿਰਕਾ ਆਪਾਂ ਇਸ ਲਈ ਪਾਵਾਂਗੇ ਤਾਂ ਕਿ ਜਿਹੜਾ ਅਚਾਰ ਆ ਆਪਣਾ ਖਰਾਬ ਨਾ ਹੋਵੇ। ਬਹੁਤੀ ਜ਼ਿਆਦਾ ਮਾਤਰਾ ਦੇ ਵਿੱਚ ਆਪਾਂ ਸਿਰਕਾ ਨਹੀਂ ਪਾਉਣਾ ਹੈਗਾ, ਸਿਰਫ ਇੱਕ ਟੇਬਲ ਸਪੂਨ ਆਪਾਂ ਸਿਰਕਾ ਲਵਾਂਗੇ। ਇਹਦੇ ਨਾਲ ਜਿਹੜਾ ਅਚਾਰ ਦਾ ਫਲੇਵਰ ਆ ਉਹ ਵੀ ਬਹੁਤ ਵਧੀਆ ਹੋ ਜਾਊਗਾ ਤੇ ਨਾਲੇ ਜਿਹੜੀ ਅਚਾਰ ਚੋਂ ਖੁਸ਼ਬੂ ਆ ਉਹ ਵੀ ਬਹੁਤ ਵਧੀਆ ਆ ਰਹੀ ਆ। ਜਦੋਂ ਇਹ ਖਤਮ ਹੋ ਜਾਵੇ, ਤੁਸੀਂ ਦੁਬਾਰਾ ਇਹਨੂੰ ਫੇਰ ਬਣਾ ਸਕਦੇ ਹੋ ਤੇ ਨਾਲੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਜਿਹੜੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਉਹ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਮੇਰੀ ਜਿਹੜੀ ਇਹ ਰੈਸਪੀ ਆ ਤੁਹਾਨੂੰ ਕਿੱਦਾਂ ਦੀ ਲੱਗੀ। ਨਾਲ ਹੀ ਰੈਸਪੀ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦਿਓ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ। ਸਰੋਂ ਦੇ ਤੇਲ ਨੂੰ ਆਪਾਂ ਨੇ ਗਰਮ ਕਰਕੇ ਪਾਉਣਾ। ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਸਰੋਂ ਦੇ ਤੇਲ ਨੂੰ। ਤੇ ਇੱਧਰ ਆਪਾਂ ਇੱਕ ਪਾਸੇ ਕੜਛੀ ਰੱਖਾਂਗੇ। ਇੱਧਰ ਆਪਾਂ ਕੜਛੀ ਰੱਖ ਲਈ ਆ ਤੇ ਹੁਣ ਆਪਾਂ ਇਹਦੇ ਵਿੱਚ ਸਰੋਂ ਦਾ ਤੇਲ ਪਾ ਲੈਣਾ। ਸਰੋਂ ਦਾ ਤੇਲ ਵੀ ਆਪਾਂ ਇੱਕ ਟੇਬਲ ਸਪੂਨ ਦੇ ਕਰੀਬ ਹੀ ਪਾਵਾਂਗੇ, ਜ਼ਿਆਦਾ ਨਹੀਂ ਲੈਣਾ। ਤੇ ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਗਰਮ ਕਰਨ ਤੋਂ ਬਾਅਦ ਹੀ ਆਪਾਂ ਜਿਹੜੀਆਂ ਬਾਕੀ ਚੀਜ਼ਾਂ ਇਹਦੇ ਵਿੱਚ ਨੇ ਉਹ ਐਡ ਕਰ ਦੇਣੀਆਂ। ਤੇ ਹੁਣ ਆਪਾਂ ਸਮਾਨ ਨੂੰ ਇੱਕ ਪਾਸੇ ਰੱਖ ਲਵਾਂਗੇ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਆ ਜਿਹੜਾ ਲੋ ਕਰ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਿੰਗ। ਹਿੰਗ ਆਪਾਂ ਨੇ ਥੋੜੀ ਜਿਹੀ ਲੈਣੀ ਆ ਕਿਉਂਕਿ ਅਚਾਰ ਆ ਜਿਹੜਾ ਆਪਣਾ ਘੱਟ ਮਾਤਰਾ ਦੇ ਵਿੱਚ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਰਾਈ। ਤੇ ਹੁਣ ਆਪਾਂ ਨੇ ਇਸ ਨੂੰ ਗਰਮ ਗਰਮ ਆ ਜਿਹੜਾ ਉੱਪਰ ਪਾ ਦੇਣਾ। ਤੇ ਨਾਲ ਹੀ ਹੁਣ ਆਪਾਂ ਇਹਨੂੰ ਕਰਾਂਗੇ ਮਿਕਸ। ਦੇਖੋ, ਹੁਣ ਆਪਣਾ ਅਚਾਰ ਆ ਜਿਹੜਾ ਬਿਲਕੁਲ ਪੂਰਾ ਬਣ ਚੁੱਕਿਆ ਹੈ। ਹੁਣ ਇਹਦਾ ਕੋਈ ਵੀ ਸਟੈਪ ਆ ਜਿਹੜਾ ਬਾਕੀ ਨਹੀਂ ਹੈਗਾ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।